ਕੈਨੇਡਾ ਆਪਣੀ ਬਿਆਨਬਾਜ਼ੀ ਦੇ ਸਦਕਾ ਮੁੜ ਭਾਰਤ ਦੇ ਨਾਲ ਆਪਣੇ ਸਬੰਧ ਖਰਾਬ ਕਰ ਰਿਹਾ ਹੈ। ਕੈਨੇਡਾ ਤੇ ਅਮਰੀਕੀ ਖੁਫੀਆ ਏਜੰਸੀਆਂ ਨੇ ਹੁਣ ਨਿਸ਼ਾਨਾ ਸਾਧਿਆ ਹੈ ਪੀਐਮ ਮੋਦੀ ਤੇ ਤੇ ਕਿਹਾ ਹੈ ਕਿ ਇਸ ਖਾਲਿਸਤਾਨੀ ਦੇ ਕਤਲ ਕਾਂਡ ਦੀ ਯੋਜਨਾ ਬਾਰੇ ਪੀਐਮ ਮੋਦੀ ਪਹਿਲਾਂ ਤੋਂ ਹੀ ਜਾਣੂ ਸਨ। ਜੀ ਹਾਂ, ਦੱਸ ਦਈਏ ਕਿ ਇਸ ਵੇਲੇ ਦੀ ਅਹਿਮ ਖਬਰ ਸਾਹਮਣੇ ਆ ਰਹੀ ਹੈ, ਜਿਸ ਖਬਰ ਦੇ ਵਿੱਚ ਇੱਕ ਬਿਆਨਬਾਜ਼ੀ ਜਿਹੜੀ ਕਿ ਕੈਨੇਡਾ ਦੇ ਵੱਲੋਂ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਭਾਰਤ ਤੇ ਕੈਨੇਡਾ ਦੇ ਵਿੱਚ ਸਬੰਧ ਮੁੜ ਤੋਂ ਖਰਾਬ ਹੁੰਦੇ ਨਜ਼ਰ ਆ ਰਹੇ ਨੇ। ਜੀ ਹਾਂ, ਦੱਸ ਦਈਏ ਕਿ ਕੈਨੇਡਾ ਤੇ ਅਮਰੀਕੀ ਖੁਫੀਆ ਏਜੰਸੀਆਂ ਨੇ ਇਹ ਦਾਅਵਾ ਕੀਤਾ ਹੈ ਕਿ ਇੱਕ ਉੱਘਾ ਖਾਲਿਸਤਾਨੀ ਜਿਹੜੇ ਕਿ ਕੈਨੇਡਾ ਦੀ ਕੋਲੰਬੀਆ ਸੂਬੇ ਨਾਲ ਸੰਬੰਧਿਤ ਸਨ, ਉੱਥੇ ਉਹਨਾਂ ਦਾ ਕਤਲ ਹੋਇਆ ਸੀ। ਇਸ ਕਤਲਕਾਂਡ ਦੇ ਬਾਰੇ ਵਿੱਚ ਪੀਐਮ ਮੋਦੀ ਨੂੰ ਪਹਿਲਾਂ ਤੋਂ ਹੀ ਜਾਣਕਾਰੀ ਸੀ। ਦੱਸ ਦਈਏ ਕਿ ਕੈਨੇਡਾ ਦੇ ਸੂਬੇ ਕੋਲੰਬੀਆ ਦੇ ਵਿੱਚ ਉੱਘੇ ਖਾਲਿਸਤਾਨੀ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਸੀ ਤੇ ਇਸ ਦੀ ਜਾਣਕਾਰੀ ਪੀਐਮ ਮੋਦੀ ਨੂੰ ਪਹਿਲਾਂ ਤੋਂ ਸੀ। ਇਸ ਦੀ ਇਸ ਦਾ ਖੁਲਾਸਾ ਕੈਨੇਡਾ ਤੇ ਅਮਰੀਕਾ ਦੀਆਂ ਖੁਫੀਆ ਏਜੰਸੀਆਂ ਕਰ ਰਹੀਆਂ ਨੇ। ਉਹਨਾਂ ਨੇ ਕਿਹਾ ਹੈ ਕਿ ਬਹੁਤ ਸਾਰੇ ਹੋਰ ਵੀ ਮੰਤਰੀ ਨੇ ਜਿਨ੍ਹਾਂ ਨੂੰ ਇਸ ਬਾਰੇ ਪਹਿਲਾਂ ਤੋਂ ਹੀ ਜਾਣਕਾਰੀ ਸੀ। ਇੱਥੇ ਦੱਸ ਦਈਏ ਕਿ ਗਲੋਬ ਐਂਡ ਮੇਲ ਰਿਪੋਰਟ ਦੇ ਸਦਕਾ ਇਹ ਗੱਲ ਸਾਹਮਣੇ ਆਈ ਹੈ ਕਿ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਵੀ ਇਸ ਲੜੀ ਦੇ ਵਿੱਚ ਜੋੜਿਆ ਗਿਆ ਹੈ। ਇਸ ਤੋਂ ਇਲਾਵਾ ਪੀਐਮ ਮੋਦੀ ਦੇ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਦਾ ਨਾਂ ਵੀ ਇਸ ਲੜੀ ਦੇ ਵਿੱਚ ਆਇਆ ਤੇ ਇਸ ਤੋਂ ਇਲਾਵਾ ਭਾਰਤ ਦੇ ਵਿਦੇਸ਼ ਮੰਤਰੀ ਸੁਬਰਾਮਣੀਅਮ ਜੈਕਿਸ਼ਨ ਦਾ ਨਾਂ ਵੀ ਇਸ ਲੜੀ ਦੇ ਵਿੱਚ ਆਇਆ ਹੈ। ਇਸ ਨਾਲ ਹੀ ਅਸੀਂ ਇਹ ਵੀ ਗੱਲ ਸਾਂਝੀ ਕਰ ਦਈਏ ਕਿ ਨਾਲ ਹੀ ਕੈਨੇਡਾ ਨੇ ਇਹ ਵੀ ਗੱਲ ਸਪਸ਼ਟ ਕੀਤੀ ਹੈ ਕਿ ਕੈਨੇਡਾ ਤੇ ਅਮਰੀਕੀ ਏਜੰਸੀਆਂ ਦੇ ਕੋਲ ਇਸ ਬਾਰੇ ਕੋਈ ਵੀ ਸਬੂਤ ਨਹੀਂ ਹੈ, ਪਰੰਤੂ ਜਾਂਚ ਵਿੱਚ ਲੱਗੇ ਹੋਏ ਅਧਿਕਾਰੀਆਂ ਨੇ ਇਹ ਖਦਸ਼ਾ ਦਿੱਤਾ ਹੈ ਕਿ ਪੀਐਮ ਮੋਦੀ ਤੇ ਇਸ ਸੰਬੰਧਿਤ ਮੰਤਰੀ ਜਿਹੜੇ ਨੇ, ਇਹਨਾਂ ਨੂੰ ਇਸ ਘਟਨਾ ਦੇ ਬਾਰੇ ਪਹਿਲਾਂ ਤੋਂ ਹੀ ਜਾਣਕਾਰੀ ਸੀ। ਇੱਥੇ ਖਾਸ ਤੌਰ ਤੇ ਜ਼ਿਕਰਯੋਗ ਹੈ ਕਿ ਅਗਰ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇਸ ਦੇ ਬਾਰੇ ਪਹਿਲਾਂ ਜਾਣਕਾਰੀ, ਤਾਂ ਸੁਭਾਵਿਕ ਗੱਲ ਹੈ ਜਿਹੜੇ ਸਲਾਹਕਾਰ ਮੰਤਰੀ ਨੇ ਤੇ ਵਿਦੇਸ਼ ਮੰਤਰੀ ਨੇ, ਉਹਨਾਂ ਨੂੰ ਵੀ ਇਸ ਬਾਰੇ ਜਾਣਕਾਰੀ ਹੋਵੇਗੀ, ਤਾਂ ਇਹ ਹੋ ਹੀ ਨਹੀਂ ਸਕਦਾ ਕਿ ਪੀਐਮ ਮੋਦੀ ਇਸ ਦੇ ਬਾਰੇ ਵਿੱਚ ਨਾ ਜਾਣਦੇ ਹੋਣ। ਸੋ ਇਸ ਵਕਤ ਅਮਰੀਕਾ ਅਤੇ ਕੈਨੇਡੀਅਨ ਖੁਫੀਆ ਏਜੰਸੀਆਂ ਦੇ ਨਿਸ਼ਾਨੇ ਤੇ ਨੇ ਪੀਐਮ ਮੋਦੀ। ਉਹਨਾਂ ਨੇ ਕਿਹਾ ਹੈ ਕਿ ਕੋਲੰਬੀਆ ਦੇ ਵਿੱਚ ਹੋਏ ਕਤਲਕਾਂਡ ਦੇ ਬਾਰੇ ਵਿੱਚ ਪੀਐਮ ਮੋਦੀ ਪਹਿਲਾਂ ਤੋਂ ਹੀ ਜਾਣਦੇ ਸਨ ਤੇ ਇਹ ਕਤਲ ਉੱਘੇ ਖਾਲਿਸਤਾਨੀ ਹਰਦੀਪ ਸਿੰਘ ਨਿੱਜਰ ਦਾ ਹੋਇਆ ਸੀ, ਜਿਸ ਦੇ ਬਾਰੇ ਦੇ ਵਿੱਚ ਪੀਐਮ ਮੋਦੀ ਪਹਿਲਾਂ ਤੋਂ ਹੀ ਜਾਣੂ ਸਨ। ਇਹ ਖੁਲਾਸਾ ਕੀਤਾ ਹੈ, ਇਹ ਦਾਅਵਾ ਕਰ ਰਹੀਆਂ ਨੇ ਅਮਰੀਕਾ ਤੇ ਕੈਨੇਡੀਅਨ ਖੁਫੀਆ ਏਜੰਸੀਆਂ।